ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦੋਸਤੋ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਇੱਕ ਐਪੀਸੋਡ ਲੈ ਕੇ ਆਏ ਹਾਂ, ਕੱਖ ਲੱਗਣਾ। ਅਕਸਰ ਕੀ ਹੁੰਦਾ ਹੈ ਕਿ ਹੱਥਾਂ ਤੇ ਪੈਰਾਂ ਤੇ ਕੱਖ ਲੱਗ ਜਾਂਦਾ ਹੈ। ਕੱਖ ਕੀ ਹੁੰਦਾ, ਸਭ ਤੋਂ ਪਹਿਲਾਂ ਇਹ ਜਾਣੀਏ। ਕੱਖ ਉਹਨੂੰ ਆਖਦੇ ਹਾਂ ਜੋ ਸੁੱਕੇ ਕੱਖ, ਘਾਹ ਫੂਸ, ਪੱਠੇ ਤੇ ਜਾਂ ਇਹ ਤੋਂ ਇਲਾਵਾ ਬਾਲਣ ਜਾਂ ਤਲੂਣੀਆਂ ਜਾਂ ਕੋਈ ਵੀ ਇਹੋ ਜਿਹੇ ਸੁੱਕੀਆਂ ਚੀਜ਼ਾਂ ਨੂੰ ਆਪਾਂ ਕੱਖ ਕਹਿ ਦਿੰਦੇ ਹਾਂ। ਜਿਵੇਂ ਕਹਿ ਦਿੰਦੇ ਨਾ, ਕਹਾਵਤ ਹੈ ਕਿ ਕਈ ਵਾਰ ਤਾਂ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਹੈ, ਉਹਨੂੰ ਆਪਾਂ ਕੱਖ ਆਖਦੇ ਹਾਂ। ਹੁਣ ਕੱਖ ਦੇ ਦੋ ਭਾਗ ਆਪਾਂ ਮੰਨ ਸਕਦੇ ਹਾਂ, ਇੱਕ ਹੁੰਦਾ ਕੱਖ ਯਾਨੀ ਕਿ ਕੁਛ, ਤੇ ਇੱਕ ਕੱਖ ਕਹਿ ਦਿੰਦੇ ਆਮ ਠੇਠ ਪੰਜਾਬੀ ਦੇ ਵਿੱਚ ਕੱਖਾਂ ਕਾਨਾਂ ਨੂੰ ਜਾਂ ਸੁੱਕੇ ਘਾਹ ਫੂਸ ਨੂੰ ਜਾਂ ਵਗੈਰਾ ਵਗੈਰਾ ਨੂੰ। ਹੁਣ ਗੱਲ ਆਉਂਦੀ ਹੈ ਕਿ ਇੱਕ ਧਾਰਨਾ ਜੁੜੀ ਹੈ ਕਿ ਇਹ ਜਿਹੜੇ ਕੱਖ ਨੇ, ਇਹਨਾਂ ਕੱਖਾਂ ਦੇ ਉੱਤੇ ਸੱਪ ਆਪਣਾ ਥੁੱਕ ਸੱਟ ਦਿੰਦਾ ਏ, ਜ਼ਹਿਰ ਛੱਡ ਦਿੰਦਾ ਏ ਜਾਂ ਉਹਦੇ ਤੋਂ ਫੂਕ ਮਾਰ ਦਿੰਦਾ ਹੈ, ਤੇ ਜਦੋਂ ਆਪਾਂ ਉਹਨਾਂ ਕੱਖਾਂ ਕਾਨਿਆਂ ਨੂੰ ਹੱਥ ਲਾਉਂਦੇ ਹਾਂ ਤੇ ਉਹ ਸਾਡੇ ਉਹਦਾ ਸੱਪ ਦਾ ਜਿਹੜਾ ਜ਼ਹਿਰ ਹੈ ਸਾਡੇ ਹੱਥਾਂ ਨੂੰ ਲੱਗ ਕੇ ਤੇ ਉਹ ਭਰ ਜਾਂਦਾ ਹੈ, ਉਹ ਜ਼ਹਿਰ ਸਾਡੇ ਚੜ੍ਹ ਜਾਂਦਾ ਹੈ ਤੇ ਉਹਦੇ ਨਾਲ ਸਾਡੇ ਕੱਖ ਲੱਗ ਜਾਂਦਾ ਹੈ। ਹੁਣ ਇਸ ਕੱਖ ਦੇ ਵਿੱਚ ਕੱਖ ਨਹੀਂ ਰੱਖਿਆ, ਆਪ ਜੀ ਨੂੰ ਕਹਿੰਦੇ ਕੁਛ ਨਹੀਂ ਰੱਖਿਆ, ਸਿਰਫ ਇੱਕ ਅੰਧ ਵਿਸ਼ਵਾਸ, ਪਖੰਡ, ਵਹਿਮ ਭਰਮ ਦੇ ਨਾਲ ਜੋੜ ਦਿੱਤਾ। ਹੁਣ ਇੱਥੇ ਸਾਡੀ ਸਮਾਜ ਦੇ ਵਿੱਚ ਦਲੀਲ ਦੀ ਘਾਟ ਹੋਣ ਕਾਰਨ, ਜਾਣਕਾਰੀ ਦੀ ਘਾਟ ਹੋਣ ਕਾਰਨ, ਵਿਗਿਆਨਕ ਸੋਚ ਦੀ ਜਿਹੜੀ ਆ ਘਾਟ ਹੋਣ ਕਾਰਨ ਅਸੀਂ ਕਿਸੇ ਦੇ ਕਹੇ ਕਹਾਏ ਜਾਂ ਤਕਲੀਫ ਦੇ ਵਿੱਚ ਹੁੰਦੇ ਹੋਏ ਸਾਨੂੰ ਜਿਸ ਤਰ੍ਹਾਂ ਦਾ ਵੀ ਕੋਈ ਇਲਾਜ ਦੱਸਦਾ ਹੈ, ਆਪਾਂ ਉਸ ਇਲਾਜ ਦੇ ਪਿੱਛੇ ਚਲੇ ਜਾਂਦੇ ਹਾਂ। ਆਪਾਂ ਉਸ ਇਲਾਜ ਨੂੰ ਕਰਾਉਣ ਵਾਸਤੇ ਵੱਖ-ਵੱਖ ਤਰ੍ਹਾਂ ਦੇ ਫਾਂਡੇ ਕਰਨ ਵਾਲੇ, ਵੱਖ-ਵੱਖ ਤਰ੍ਹਾਂ ਦੇ ਹਥੌਲੇ ਕਰਨ ਵਾਲੇ ਜਾਂ ਅਜਿਹੇ ਕੋਈ ਤਾਂਤਰਿਕ ਦੇ ਕੋਲ ਚਲੇ ਜਾਂਦੇ ਹਾਂ। ਤੇ ਜਾਂ ਫਿਰ ਜੋਗੀ ਕਹਿ ਦਿੰਦੇ ਨੇ ਕਿ ਸਾਡੇ ਕੋਲ ਇੱਕ ਮਣਕਾ ਹੈ, ਅਸੀਂ ਮਣਕਾ ਲਾ ਦਿੰਦੇ ਹਾਂ, ਜੇ ਸੱਪ ਕੱਟ ਦਿੰਦਾ ਹੈ, ਸੱਪ ਦੇ ਕੱਟੇ ਦਾ ਅਸੀਂ ਇਲਾਜ ਕਰ ਦਿੰਦੇ ਹਾਂ, ਉਹ ਮਣਕਾ ਲਗਾ ਕੇ ਜ਼ਹਿਰ ਚੂਸ ਦਿੰਦੇ ਹਾਂ, ਜਾਂ ਫਿਰ ਮੂੰਹ ਨਾਲ ਜ਼ਹਿਰ ਚੂਸ ਦਿੰਦੇ ਹਾਂ, ਜਾਂ ਫਿਰ ਜੇ ਕੱਖ ਲੱਗਾ ਹੈ ਉਹਦਾ ਜ਼ਹਿਰ ਚੂਸ ਦਿੰਦੇ ਹਾਂ, ਜਾਂ ਫਿਰ ਦੂਰ ਦੁਰਾਡੇ ਜਿਵੇਂ ਚੁਰਸਤਿਆਂ ਦੇ ਵਿੱਚ ਕੋਈ ਟੂਣਾ ਕਰਨ ਵਾਲੀ ਗੱਲ ਆ ਜਾਂਦੀ ਹੈ ਤੇ ਉਹ ਅਸੀਂ ਟੂਣੇ ਦੇ ਨਾਲ ਕੱਖ ਲੱਗਣਾ ਠੀਕ ਕਰ ਸਕਦੇ ਹਾਂ। ਦੋਸਤੋ, ਕੱਖ ਲੱਗਣਾ ਹੁੰਦਾ ਕੀ ਹੈ? ਅਕਸਰ ਕੀ ਹੁੰਦਾ ਹੈ ਕਿ ਜਦੋਂ ਕੱਖਾਂ ਕਾਨਿਆਂ ਦੇ ਵਿੱਚ ਹੱਥ ਮਾਰਦੇ ਹਾਂ ਤੇ ਸਾਡੇ ਜਿਹੜੀਆਂ ਨਹੁੰਆਂ ਦੀਆਂ ਕੋਰਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਅਕਸਰ ਬਹੁਤ ਤਿੱਖੇ ਨੁਕੀਲੇ ਕੱਖ ਨੁਮਾ ਕਾਨਿਆਂ ਦੇ ਵਿੱਚੋਂ ਜਾਂ ਬਾਲਣ ਦੇ ਵਿੱਚ ਇੱਕ ਬਰੀਕ ਬਹੁਤ ਹੀ ਬਰੀਕ ਛਿਲਤ ਜਿਹੜੀ ਆ ਸਾਡੇ ਨਹੁੰਆਂ ਦੇ ਵਿੱਚ ਵੱਜ ਜਾਂਦੀ ਹੈ। ਨਹੁੰਆਂ ਦੇ ਮਾਸ ਕੂਲਾ ਹੋਣ ਕਰਕੇ ਉੱਥੇ ਅੰਦਰ ਜਾ ਕੇ ਲੁਕੀ ਰਹਿੰਦੀ ਆ, ਸਾਨੂੰ ਪਤਾ ਨਹੀਂ ਲੱਗਦਾ। ਕਈ ਵਾਰੀ ਕੰਮਕਾਰ ਦੇ ਵਿੱਚ ਲੱਗਿਆਂ ਮਹਿਸੂਸ ਹੀ ਨਹੀਂ ਹੁੰਦਾ ਕਿ ਸਾਡੇ ਕੋਈ ਛਿਲਤ ਲੱਗ ਗਈ ਹੈ ਤੇ ਅਸੀਂ ਉਹ ਧਿਆਨ ਨਹੀਂ ਦਿੰਦੇ। ਹੌਲੀ ਹੌਲੀ ਪਾਣੀ ਵੀ ਪੈਂਦਾ ਉਹਦੇ ਉੱਤੇ, ਮਿੱਟੀ ਘੱਟਾ ਵੀ ਲੱਗਦਾ ਤੇ ਉਹ ਜਿਹੜਾ ਛਿਲਤ ਪਈ ਹੁੰਦੀ ਆ ਅੰਦਰ, ਉਹ ਹੌਲੀ ਹੌਲੀ ਭਰਨੀ ਚਾਲੂ ਹੋ ਜਾਂਦੀ ਆ, ਜਿਹਦੇ ਨਾਲ ਰੇਸ਼ਾ ਬਣਨਾ ਚਾਲੂ ਹੋ ਜਾਂਦਾ। ਜਦੋਂ ਰੇਸ਼ਾ ਬਣਦਾ ਏ ਤੇ ਉਹ ਖੂਨ ਜਿਹੜਾ ਸੜ ਜਾਂਦਾ ਤੇ ਉਹਦਾ ਰੇਸ਼ਾ ਬਣ ਜਾਂਦਾ ਏ। ਉਸ ਉਂਗਲ ਦੇ ਵਿੱਚ ਜਾਂ ਅੰਗੂਠੇ ਦੇ ਵਿੱਚ ਜਾਂ ਕਿਸੇ ਭਾਗ ਦੇ ਵਿੱਚ, ਖਾਸ ਕਰਕੇ ਜ਼ਿਆਦਾਤਰ ਵੇਖਿਓ ਉਂਗਲਾਂ ਦੇ ਉੱਤੇ, ਹੱਥਾਂ ਪੈਰਾਂ ਦੀਆਂ ਉਂਗਲਾਂ ਦੇ ਉੱਤੇ ਹੀ ਕੱਖ ਲੱਗਦਾ ਵਾ, ਕਿਤੇ ਬਾਂਹ ਤੇ ਜਾਂ ਇੱਧਰ ਵਗੈਰਾ ਹੋਰ ਕਿਤੇ ਘੱਟ ਲੱਗਦਾ ਏ। ਤੇ ਸੁਭਾਵਿਕ ਗੱਲ ਹੈ, ਜਦੋਂ ਇਹਨਾਂ ਕੋਰਾਂ ਦੇ ਵਿੱਚ ਕੋਈ ਸੱਟ ਲੱਗਦੀ ਆ ਤੇ ਸਾਨੂੰ ਨਹੀਂ ਪਤਾ ਲੱਗਦਾ, ਜਦੋਂ ਭਰ ਜਾਂਦਾ ਏ, ਟਸ ਟਸ ਹੋਣ ਲੱਗ ਜਾਂਦੀ ਆ ਤੇ ਰੇਸ਼ਾ ਫੈਲਣ ਲੱਗ ਜਾਂਦਾ ਏ, ਹੌਲੀ ਹੌਲੀ ਉਹ ਜਿਹੜਾ ਕਾਲਾ ਪੈਣਾ ਚਾਲੂ ਹੋ ਜਾਂਦਾ, ਨੀਲਾ ਪੈਣਾ ਚਾਲੂ ਹੋ ਜਾਂਦਾ। ਧਾਰਨਾ ਇਹ ਬਣ ਜਾਂਦੀ ਆ ਕਿ ਜੇ ਕਾਲਾ ਹੋ ਗਿਆ ਤੇ ਕਿਸੇ ਕਾਲੇ ਫੁੰਕਾਰ ਸੱਪ ਦਾ ਡੱਸਿਆ ਏ, ਤੇ ਜੇ ਕਿਤੇ ਨੀਲਾ ਹੋ ਗਿਆ ਏ ਤੇ ਉਹਦਾ ਜ਼ਹਿਰ ਜਿਹੜਾ ਸਰੀਰ 'ਚ ਫੈਲਣਾ ਚਾਲੂ ਹੋ ਗਿਆ ਏ। ਦੋਸਤੋ, ਅਜਿਹਾ ਨਹੀਂ ਹੁੰਦਾ। ਮੈਂ ਜਿਵੇਂ ਦੱਸ ਚੁੱਕਾ ਕਿ ਬਹੁਤ ਬਰੀਕ ਛਿਲਤਾਂ ਜਿਹੜੀਆਂ ਵਾ, ਉਹ ਸਾਡੇ ਹੱਥਾਂ ਦੇ ਵਿੱਚ, ਜਿਵੇਂ ਸਾਡੀਆਂ ਮਾਵਾਂ ਭੈਣਾਂ ਪਾਥੀਆਂ ਪੱਥਦੇ ਸਮੇਂ, ਗੋਹਾ ਚੁੱਕਦੇ ਸਮੇਂ ਜਾਂ ਲੋਹ ਦੇ ਵਿੱਚ, ਚੁੱਲ੍ਹੇ ਦੇ ਵਿੱਚ ਬਾਲਣ ਡਾਹੁੰਦੇ ਸਮੇਂ ਜਾਂ ਬਾਲਣ ਇਕੱਠਾ ਕਰਦੇ ਸਮੇਂ ਜਾਂ ਟਾਹਣੀਆਂ ਜਾਂ ਕੱਖਾਂ ਨੂੰ ਜਾਂ ਕੁਛ ਵੀ ਜਿਹੜਾ ਵਾ, ਭਾਵ ਕੱਖਾਂ ਤੋਂ ਭਾਵ ਘਾਹ ਫੂਸ ਨੂੰ ਜਦੋਂ ਇਕੱਠਾ ਕਰਕੇ ਲੋਹ ਦੇ ਵਿੱਚ ਪਰਾਲੀ ਜਾਂ ਅਜਿਹੀਆਂ ਕੋਈ ਚੀਜ਼ਾਂ ਬਾਲਣ ਵਾਸਤੇ ਡਾਹੁੰਦੇ ਨੇ, ਉਦੋਂ ਸਾਡੇ ਉਹ ਹੱਥਾਂ ਦੇ ਵਿੱਚ, ਉਂਗਲਾਂ ਦੇ ਵਿੱਚ ਜਿਹੜਾ ਬਹੁਤ ਨੁਕੀਲਾ ਜਿਹੜਾ ਤੇਜ਼ ਧਾਰ ਹੁੰਦਾ ਛਿਲਤ ਆ, ਉਹ ਵੱਜ ਜਾਂਦੀ ਆ। ਛਿਲਤ ਵੱਜਣ ਦੇ ਨਾਲ ਜਦੋਂ ਭਰ ਗਿਆ ਤੇ ਭਰਨ ਤੋਂ ਬਾਅਦ ਜਿਹੜਾ ਇਲਾਜ ਅਸੀਂ ਡਾਕਟਰੀ ਇਲਾਜ ਕਰਾਉਣਾ ਸੀ, ਅਸੀਂ ਡਾਕਟਰੀ ਇਲਾਜ ਕਰਵਾਉਣ ਦੀ ਬਜਾਏ ਅਸੀਂ ਫੇਰ ਜਿਹੜਾ ਚਲੇ ਗਏ ਵਹਿਮਾਂ ਭਰਮਾਂ ਦੇ ਵਿੱਚ। ਤੇ ਮਹਿਤਾ ਏਰੀਏ ਦੇ ਵੀ ਕੁਛ ਪਿੰਡਾਂ ਦੇ ਆਲੇ ਦੁਆਲੇ ਇਸ ਕੰਮ ਦਾ ਫਾਂਡਾ ਕਰਦੇ, ਪਹਿਲਾਂ ਪਿਤਾ ਕਰਦਾ, ਫਿਰ ਪੁੱਤਰ ਲੱਗ ਪਿਆ ਕਰਨ ਤੇ ਪਿਤਾ ਪੁਰਖੀ ਅਸੀਂ ਫਾਂਡਾ ਕਰਦੇ ਹਾਂ। ਦੋਸਤੋ, ਮੈਂ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਮੇਰੇ ਵੀ ਇਸ ਜਿਹੜਾ ਵਾ ਸੰਦਰਭ ਦੇ ਵਿੱਚੋਂ ਮੈਂ ਗੁਜ਼ਰ ਚੁੱਕਾ ਹਾਂ। ਮੇਰੇ ਹੱਥਾਂ ਦੇ ਉੱਤੇ ਮੋਕੇ ਵੀ ਹੋ ਗਏ ਸੀ ਤੇ ਇੱਕ ਵਾਰ ਕੱਖ ਵੀ ਲੱਗ ਗਿਆ ਸੀ। ਹੁਣ ਕੱਖ ਲੱਗਣ ਦਾ ਜਿਹੜਾ ਮੈਂ ਫਾਂਡੇ ਵੀ ਕਰਵਾ ਲਏ ਤੇ ਫਿਰ ਇੱਕ ਕੋਲ ਗਏ ਤੇ ਕਹਿੰਦਾ ਜੀ ਇਹ ਚੰਦਰਾ ਏ। ਉਹਨੇ ਜ਼ਮੀਨ ਦੇ ਉੱਤੇ ਇੱਕ ਲਕੀਰ ਵਾਹ ਦਿੱਤੀ। ਲਕੀਰ ਵਾਹੁਣ ਤੋਂ ਉਹਨੇ ਆਖਿਆ ਵੀ ਇਹਦੇ ਉੱਤੇ ਉਂਗਲ ਰੱਖੋ ਵੀ ਮੈਂ ਫਾਂਡਾ ਕਰਾਂਗਾ, ਜੇ ਤੇ ਤੁਹਾਡੀ ਉਂਗਲ ਤੁਰ ਕੇ ਲਾਈਨ ਪਾਰ ਕਰ ਗਈ ਫਿਰ ਇਹ ਚੰਦਰਾ ਏ, ਜੇ ਲਾਈਨ ਨਾ ਪਾਰ ਕੀਤੀ ਤੇ ਫਿਰ ਇਹ ਕੱਖ ਆ। ਚਲੋ, ਵਹਿਮਾਂ ਭਰਮਾਂ ਦੇ ਵਿੱਚ ਪਏ ਰਹੇ, ਕਿਉਂਕਿ ਜਾਣਕਾਰੀ ਨਹੀਂ ਸੀ, ਤਰਕ ਤੇ ਦਲੀਲ ਦਾ ਨਹੀਂ ਸੀ ਪਤਾ, ਲੋਕਾਂ ਨੂੰ ਚੇਤਨ ਕਿਵੇਂ ਕਰਦੇ ਉਹ ਨਹੀਂ ਸੀ ਪਤਾ। ਤੇ ਜਦੋਂ ਇਹਨਾਂ ਸਮਾਜ ਦੇ ਵਿੱਚ ਵਿਚਰਦਿਆਂ, ਸੁਸਾਇਟੀ ਦੇ ਵਿੱਚ ਵਿਚਰਦਿਆਂ ਸਾਨੂੰ ਪਤਾ ਲੱਗਾ ਤੇ ਅਖੀਰ ਪਤਾ ਲੱਗਾ ਕਿ ਇਹ ਅਜਿਹੀਆਂ ਘਟਨਾਵਾਂ ਉਦੋਂ ਵਾਪਰਦੀਆਂ ਨੇ ਜਦੋਂ ਅਸੀਂ ਕਿਤੇ ਮਿੱਟੀ ਘੱਟੇ ਦੇ ਵਿੱਚ ਗੋਹਾ ਪਾਥਦੇ ਸਮੇਂ ਜਾਂ ਕੰਮਕਾਰ ਕਰਦੇ ਸਮੇਂ ਜਾਂ ਸਮਾਨ ਚੁੱਕਦੇ ਸਮੇਂ ਜਾਂ ਮੰਜੇ ਦੀ ਜਿਸ ਤਰ੍ਹਾਂ ਵਾਹਣ ਹੁੰਦਾ ਸੀਗਾ, ਵਾਹਣ ਦੇ ਵਿੱਚ ਛਿਲਤ ਲੱਗ ਜਾਣੀ ਜਾਂ ਅਜਿਹੀ ਕੋਈ ਵੀ ਛਿਲਤ ਲੱਗ ਜਾਣੀ ਤੇ ਉਹ ਭਰ ਜਾਣਾ। ਭਰਨ ਤੋਂ ਬਾਅਦ ਇਲਾਜ ਜਿਹੜਾ ਡਾਕਟਰੀ ਕਰਵਾਉਣ ਦੀ ਬਜਾਏ ਅਸੀਂ ਵਹਿਮਾਂ ਭਰਮਾਂ 'ਚ ਫਸ ਜਾਣਾ। ਜਦੋਂ ਵਹਿਮਾਂ ਭਰਮਾਂ ਦੇ ਵਿੱਚ ਫਸੇ ਸੀਗੇ ਤੇ ਉਹਨਾਂ ਚੀਜ਼ਾਂ ਦਾ ਇਲਾਜ ਕਰਾਇਆ, ਨਹੀਂ ਹੋਇਆ, ਤੇ ਫਿਰ ਉਹ ਡਾਕਟਰ ਦੇ ਕੋਲ ਜਾ ਕੇ ਉਹ ਚੀਰਾ ਦਵਾ ਕੇ ਜਦੋਂ ਨਹੁੰ ਨੂੰ, ਉਂਗਲ ਨੂੰ ਸਾਫ਼ ਕਰਵਾ ਦਿੱਤਾ ਤੇ ਅਜਿਹਾ ਭਾਣਾ ਮੁੜ ਕੇ ਨਹੀਂ ਵਾਪਰਿਆ। ਹੁਣ ਮੈਂ ਬਹੁਤ ਸਾਰੇ ਸਮਾਜ ਦੇ ਵਿੱਚ ਅਜਿਹੀਆਂ ਮਾਵਾਂ, ਭੈਣਾਂ, ਭਰਾਵਾਂ, ਵੀਰਾਂ ਦੀਆਂ ਗੱਲਾਂ ਕਰਦਾ ਜਿਹੜੇ ਕਿ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਅਕਸਰ ਖੇਤਾਂ ਦੇ ਵਿੱਚ ਕੰਮ ਕਰਦੇ ਸਮੇਂ ਜਾਂ ਮਜ਼ਦੂਰੀ ਕਰਦੇ ਸਮੇਂ ਜਾਂ ਘਰਾਂ ਦੇ ਵਿੱਚ ਕੰਮ ਕਰਦੇ ਸਮੇਂ ਅਜਿਹੀਆਂ ਛਿਲਤਾਂ ਲੱਗ ਜਾਂਦੀਆਂ, ਜਿਹਨੂੰ ਕੱਖ ਦਾ ਨਾਂ ਦਿੱਤਾ ਜਾਂਦਾ ਹੈ। ਮੈਂ ਇੱਥੇ ਗੱਲ ਕਹਿਣੀ ਚਾਹਾਂਗਾ ਕਿ ਕੱਖ ਹਮੇਸ਼ਾ ਮਨੁੱਖਾਂ ਨੂੰ ਹੀ ਲੱਗਦਾ ਹੈ, ਔਰਤ, ਮਰਦ, ਬੱਚੇ ਜਾਂ ਹੋਰ। ਹੁਣ ਕਦੀ ਵੀ ਪਸ਼ੂਆਂ ਨੂੰ, ਡੰਗਰਾਂ ਨੂੰ, ਜਾਨਵਰਾਂ ਨੂੰ ਕੱਖ ਨਹੀਂ ਲੱਗਦਾ, ਕਿਉਂਕਿ ਉਹ ਅਕਸਰ ਕੱਖਾਂ ਕਾਨਿਆਂ ਦੇ ਵਿੱਚੋਂ, ਘਾਹ ਦੇ ਵਿੱਚੋਂ ਆਪਣਾ ਖਾਣਾ, ਆਪਣਾ ਰੋਟੀ ਪਾਣੀ ਭਾਲਦੇ ਰਹਿੰਦੇ ਨੇ, ਘਾਹ ਨੂੰ ਖਾਂਦੇ ਨੇ। ਕਈ ਜਾਨਵਰ ਤੂੜੀ ਖਾਂਦੇ ਨੇ, ਸੁੱਕੀ ਤੂੜੀ ਉਹਨਾਂ ਦੇ ਮੂੰਹ ਦੇ ਵਿੱਚ ਵੀ ਜਾਂਦੀ ਆ, ਪਰ ਜਦੋਂ ਅਸੀਂ ਤੂੜੀ ਦੇ ਵਿੱਚ ਗਤਾਵਾ ਰਲਾਉਣ ਦੇ ਸਮੇਂ ਸਾਡੇ ਕਿਤੇ ਤੂੜੀ ਦੀ ਛਿਲਤ ਵੀ ਵੱਜ ਜਾਂਦੀ ਆ, ਭਰ ਜਾਂਦੀ ਆ, ਤੇ ਸਾਡਾ ਅਕਸਰ ਪਾਣੀ ਦੇ ਵਿੱਚ ਹੱਥ ਪੈਣ ਕਾਰਨ ਉਹ ਫੁੱਲ ਜਾਂਦੀ, ਫੁੱਲਣ ਤੋਂ ਬਾਅਦ ਉਹ ਭਰ ਜਾਂਦੀ ਆ। ਪਰ ਜਿਹੜੇ ਪਸ਼ੂ ਉਹਨੂੰ ਤੂੜੀ ਨੂੰ ਖਾਂਦੇ ਆ, ਉਹਨਾਂ ਨੂੰ ਕਦੀ ਨਾ ਤੇ ਉਹਨਾਂ ਦੇ ਮੂੰਹ ਦੇ ਉੱਤੇ ਕੱਖ ਲੱਗਾ ਏ ਤੇ ਨਾ ਉਹਨਾਂ ਦੇ ਕਿਤੇ ਹੱਥਾਂ ਪੈਰਾਂ ਤੇ ਲੱਗਾ ਤੇ ਨਾ ਚੌਂ ਪੈਰਾਂ ਦੇ ਉੱਤੇ ਕਿਤੇ ਲੱਗਾ ਏ, ਨਾ ਕਦੇ ਉਹਨਾਂ ਦੀ ਪੂਛ ਦੇ ਉੱਤੇ ਲੱਗਾ ਏ। ਮਤਲਬ ਉੱਡਣ ਵਾਲੇ ਪੰਛੀ ਜਿਹੜੇ ਆ, ਉਹ ਵੀ ਇਹਨਾਂ ਜਿਹੜੇ ਸੁੱਕੇ ਬਾਲਣਾਂ ਦੇ ਵਿੱਚੋਂ ਜਾਂ ਜ਼ਮੀਨ ਦੇ ਵਿੱਚੋਂ ਕੀੜੇ ਮਕੌੜੇ ਖਾਂਦੇ ਆ, ਉਹਨਾਂ ਨੂੰ ਕਦੀ ਕੱਖ ਨਹੀਂ ਲੱਗਾ। ਸਿਰਫ ਮਨੁੱਖਾਂ ਨੂੰ ਹੀ ਕਿਉਂ ਲੱਗਦਾ ਹੈ? ਕਿਉਂਕਿ ਮਨੁੱਖ ਇਹਨਾਂ ਚੀਜ਼ਾਂ ਬਾਰੇ ਸੋਚਦਾ ਹੈ, ਇਹਨਾਂ ਚੀਜ਼ਾਂ ਬਾਰੇ ਸੁਣਦਾ ਹੈ। ਜਦੋਂ ਇਹਨਾਂ ਚੀਜ਼ਾਂ ਬਾਰੇ ਸੋਚਦਾ, ਸੁਣਦਾ ਹੈ ਤੇ ਸੁਭਾਵਿਕ ਹੈ ਕਿ ਉਹਨਾਂ ਨੂੰ ਇਹ ਅਲਾਮਤਾਂ ਲੱਗਣੀਆਂ ਹੈ। ਜਾਨਵਰ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦੇ ਤੇ ਇਹਦਾ ਮਤਲਬ ਉਹਨਾਂ ਨੂੰ ਨਹੀਂ ਲੱਗਦਾ ਵੀ। ਸੋ ਦੋਸਤੋ, ਸੋਚਣ ਵਾਲੀ ਗੱਲ ਹੈ ਕਿ ਅਸੀਂ ਪੜ੍ਹੇ ਲਿਖੇ ਹਾਂ, ਮਨੁੱਖ ਹਾਂ ਤੇ ਆਲੇ ਦੁਆਲੇ ਨੂੰ, ਜਿਹੜਾ ਵਿਗਿਆਨ ਨੂੰ ਵੀ ਆਪਾਂ ਚੰਗੀ ਤਰ੍ਹਾਂ ਵੇਖ ਰਹੇ ਹਾਂ, ਸੁਣ ਰਹੇ ਹਾਂ, ਵਰਤ ਵੀ ਰਹੇ ਹਾਂ। ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ, ਮੋਬਾਈਲਾਂ ਤੱਕ, ਬਿਜਲੀ ਦੇ ਉਪਕਰਨ ਜਾਂ ਅਜਿਹੇ ਉਪਕਰਨ ਜਿਹੜੀ ਵਿਗਿਆਨ ਦੀ ਦੇਣ ਹੈ, ਆਪਾਂ ਉਹ ਵਰਤ ਰਹੇ ਹਾਂ। ਕਦੀ ਵੀ ਕਿਸੇ ਫਾਂਡੇ ਵਾਲੇ ਨੇ ਜਾਂ ਬਾਬੇ ਨੇ ਇਹਨਾਂ ਚੀਜ਼ਾਂ ਨੂੰ ਪੈਦਾ ਨਹੀਂ ਕੀਤਾ ਤੇ ਨਾ ਹੀ ਇਹ ਪੈਦਾ ਕਰ ਸਕਦੇ ਨੇ ਤੇ ਨਾ ਇਹਨਾਂ ਨੂੰ ਇਹ ਖਤਮ ਕਰ ਸਕਦੇ ਨੇ। ਵਿਗਿਆਨ ਦੀ ਕਾਢ ਆ, ਵਿਗਿਆਨ ਦੇ ਹੱਥਾਂ ਦੇ ਵਿੱਚ ਜਿਹੜੀ ਇਹ ਜਿੰਦਾਬਾਦ ਹੈ। ਸੋ ਜਿਵੇਂ ਗੱਲ ਇਹ ਕੀਤੀ ਹੈ ਕਿ ਕੱਖ ਲੱਗਣੇ ਦੀ ਕਦੀ ਕੋਈ ਫਾਂਡਾ ਕਰਵਾਉਣ ਦੀ ਲੋੜ ਨਹੀਂ, ਤੇ ਜਿਹੜੇ ਲੋਕ ਫਾਂਡਾ ਕਰਨ ਦਾ ਦਾਅਵਾ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਲੱਖਾਂ ਰੁਪਏ ਦਾ ਇਨਾਮ ਦੇਣ ਲਈ ਤਿਆਰ ਹਾਂ ਕਿ ਸੱਪ ਸਾਡਾ ਹੋਵੇਗਾ ਤੇ ਫਾਂਡਾ ਉਹਨਾਂ ਦਾ ਹੋਵੇਗਾ। ਜੋਗੀ ਜਿਹੜੇ ਕਹਿੰਦੇ ਨੇ ਕਿ ਅਸੀਂ ਮਣਕਾ ਲਾ ਕੇ ਜ਼ਹਿਰ ਚੂਸ ਦਿੰਦੇ ਆ, ਦੋਸਤੋ, ਸੱਪ ਸਾਡਾ ਹੋਵੇਗਾ ਤੇ ਮਣਕਾ ਉਹਨਾਂ ਦਾ ਹੋਵੇਗਾ। ਲੱਖਾਂ ਰੁਪਏ ਦਾ ਇਨਾਮ ਅਸੀਂ ਦੇਵਾਂਗੇ ਜੇ ਉਹ ਇਹ ਮਣਕੇ ਦੇ ਨਾਲ ਜ਼ਹਿਰ ਚੂਸ ਕੇ ਵਿਖਾਲ ਦੇਣ ਤੇ ਜ਼ਹਿਰੀਲੇ ਸੱਪ ਦੇ ਕੱਟੇ ਤੋਂ ਬਚਾ ਕੇ ਵਿਖਾਲ ਦੇਣ। ਦੋਸਤੋ, ਕਦੀ ਵੀ ਜ਼ਹਿਰੀਲਾ ਸੱਪ ਜਦੋਂ ਦੰਦੀ ਵੱਢਦਾ ਹੈ, ਸਾਡੇ ਕਿਸੇ ਵੀ ਹਿੱਸੇ, ਨਰਮ ਹਿੱਸੇ ਜਾਂ ਸਖਤ ਹਿੱਸੇ ਦੇ ਵਿੱਚ ਜਾਂ ਲੱਤ ਦੀ ਪਿੰਨੀ ਦੇ ਵਿੱਚ ਜਾਂ ਕਿਸੇ ਵੀ ਹਿੱਸੇ ਦੇ ਵਿੱਚ ਉਹ ਜਦੋਂ ਮੂੰਹ ਚੱਕ ਭਰਦਾ ਹੈ, ਉਹਦੇ ਦੰਦਾਂ ਦਾ ਸਾਈਜ਼ ਜਿਹੜਾ ਪਿੱਛੇ ਨੂੰ ਮੁੜਿਆ ਹੁੰਦਾ ਹੈ।
ਕਦੀ ਵੀ ਉਹਨਾਂ ਦੇ ਦੰਦ ਸਾਡੇ ਆਪਣੇ ਦੰਦਾਂ ਵਾਂਗੂ, ਮਨੁੱਖਾਂ ਦੇ ਦੰਦਾਂ ਵਾਂਗੂ, ਪਸ਼ੂਆਂ ਦੇ ਦੰਦਾਂ ਵਾਂਗੂ ਸਿੱਧੇ ਨਹੀਂ ਹੁੰਦੇ, ਬਲਕਿ ਨੁਕੀਲੇ ਪਿਛਾਂਹ ਨੂੰ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਛੇਕ ਹੁੰਦਾ ਇੰਜੈਕਸ਼ਨ ਦੀ ਤਰ੍ਹਾਂ। ਤੇ ਜਿਹੜੀ ਜ਼ਹਿਰ ਆ ਉਹਦੇ ਉੱਪਰਲੇ ਤਾਲੂ ਦੇ ਵਿੱਚ, ਜਿੱਥੇ ਆਪਣਾ ਕਾਂ ਜਿਹਨੂੰ ਕਹਿ ਦਿੰਦੇ, ਕਾਂ ਦੇ ਲਾਗੇ ਉਹਨਾਂ ਦੇ ਥੈਲੀ ਭਰੀ ਹੁੰਦੀ ਹੈ ਜ਼ਹਿਰ ਦੀ। ਜਦੋਂ ਉਹ ਸਾਡੇ ਕਿਸੇ ਹਿੱਸੇ ਦੇ ਵਿੱਚ ਚੱਕ ਭਰਦਾ ਹੈ, ਦੰਦੀ ਵੱਢਦਾ ਹੈ, ਤੇ ਉਹਨਾਂ ਮੁੜੇ ਹੋਏ ਦੰਦਾਂ ਦੇ ਵਿੱਚ ਦੀ ਜ਼ਹਿਰ ਜਿਹੜਾ ਸਾਡੇ ਸਰੀਰ ਦੇ ਅੰਦਰ ਪਹੁੰਚਦਾ ਹੈ, ਜਿਹਦੇ ਨਾਲ ਜਿਹੜਾ ਸਰੀਰ 'ਚ ਜ਼ਹਿਰ ਫੈਲਦਾ ਹੈ। ਜੇ ਤੇ ਦੋਸਤੋ ਕੱਲਰ ਦੇ ਵਿੱਚ ਰੇਤਲੇ ਇਲਾਕਿਆਂ ਦਾ ਜਿਹੜਾ ਸੱਪ ਹੈ ਉਹ ਜ਼ਹਿਰੀਲਾ ਪਾਇਆ ਜਾਂਦਾ, ਪਰ ਜਿਹੜੇ ਆਮ ਬਾਲਣ ਦੇ ਵਿੱਚ, ਡਰੇਨਾਂ ਦੇ ਵਿੱਚ, ਛੱਪੜਾਂ ਦੇ ਵਿੱਚ ਜਾਂ ਖੁੱਡਾਂ ਦੇ ਵਿੱਚ ਰਹਿਣ ਵਾਲੇ ਆਮ ਸੱਪ ਜਿਹੜੇ ਆ, ਚੂਹੇ ਹੋ ਗਏ, ਡੱਡੂ ਹੋ ਗਏ ਜਾਂ ਕੋਈ ਇਹੋ ਜਿਹੇ ਛੋਟੇ-ਮੋਟੇ ਜਾਨਵਰਾਂ ਨੂੰ ਖਾਂਦੇ ਨੇ, ਜਾਂ ਕਈ ਵਾਰੀ ਕੀ ਹੁੰਦਾ ਹੈ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਦੂਸਰੇ ਜਾਨਵਰ ਆ ਜਾਂਦੇ ਨੇ ਕਿ ਉੜਦੇ ਪੰਛੀ ਜਾਂ ਕਿਤੇ ਬੈਠੇ ਉਹਨਾਂ ਨੂੰ ਖਾ ਜਾਂਦੇ ਨੇ, ਉਹ ਸੱਪ ਜ਼ਹਿਰੀਲੇ ਨਹੀਂ ਹੁੰਦੇ। ਜ਼ਹਿਰੀਲੇ ਸੱਪਾਂ ਦਾ ਜਿਹੜਾ ਵਾ ਜ਼ਹਿਰ 2 ਤੋਂ 4 ਮਿੰਟ ਦੇ ਅੰਦਰ ਅੰਦਰ ਜ਼ਬਰਦਸਤ ਜਿਹੜਾ ਸਾਡੇ ਸਰੀਰ ਦੇ ਉੱਤੇ ਰਿਐਕਸ਼ਨ ਕਰ ਜਾਂਦਾ ਹੈ ਤੇ ਕਈ ਵਾਰੀ ਮੌਤ ਵੀ ਹੋ ਜਾਂਦੀ ਹੈ। ਪਰ ਜਿਹੜੇ ਡੱਡੂ, ਮੱਛੀਆਂ ਖਾਣੇ ਸੱਪ ਨੇ, ਉਹਨਾਂ ਦੇ ਜ਼ਹਿਰ ਨਹੀਂ ਇੰਨਾ ਚੜ੍ਹਦਾ, ਪਰ ਜਿਹੜਾ ਦਹਿਸ਼ਤ ਤੇ ਡਰ ਦੇ ਨਾਲ ਜਿਹੜੀ ਆ ਮੌਤ ਜ਼ਰੂਰ ਹੋ ਜਾਂਦੀ ਆ ਜਾਂ ਹਾਰਟ ਅਟੈਕ ਹੋ ਜਾਂਦਾ ਹੈ। ਪਰ ਇੱਥੇ ਜਿਹੜੀ ਕੱਖ ਲੱਗਣ ਦੀ ਆਪਾਂ ਗੱਲ ਸ਼ੁਰੂਆਤ ਕੀਤੀ ਆ, ਅਜਿਹੇ ਕੱਖ ਦੇ ਨਾਲ ਕੋਈ ਵੀ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਪਰ ਜਦੋਂ ਵੀ ਕਿਸੇ ਦੇ ਉਂਗਲ 'ਚ, ਪੈਰ ਦੇ, ਹੱਥ ਦੇ ਜਾਂ ਨਹੁੰ ਦੇ ਵਿੱਚ ਕੋਰ ਭਰਦੀ ਹੈ ਤੇ ਉਹਦਾ ਜਿਹੜਾ ਛਾਲਾ ਬਣਦਾ ਹੈ, ਤੁਸੀਂ ਉਹਨੂੰ ਛਾਲੇ ਨੂੰ ਆਪ ਵੀ ਫੇਹ ਸਕਦੇ ਹੋ ਜਾਂ ਉਹਦੇ ਉੱਤੇ ਡਾਕਟਰੀ ਇਲਾਜ ਮੁਤਾਬਕ ਜਿਹੜਾ ਉਹਦਾ ਚੀਰਾ ਦਵਾ ਕੇ ਉਹਨੂੰ ਜਿਹੜਾ ਗੰਦਾ ਰੇਸ਼ਾ, ਸੜਿਆ ਹੋਇਆ ਖੂਨ ਆ, ਉਹਨੂੰ ਬਾਹਰ ਕੱਢ ਕੇ ਉਹਦੀ ਸਰਜਰੀ ਕਰਵਾ ਕੇ ਠੀਕ ਕਰ ਸਕਦੇ ਹੋ। ਤੇ ਜਿੰਨਾ ਚਿਰ ਉਹ ਸਿਲਤ ਅੰਦਰ ਗਲਦੀ ਸੜਦੀ ਨਹੀਂ, ਓਨਾ ਚਿਰ ਉਹ ਟਸ ਟਸ ਕਰਦੀ ਰਹਿੰਦੀ ਹੈ, ਅੰਦਰ ਰੇਸ਼ਾ ਭਰਿਆ ਰਹਿੰਦਾ ਹੈ। ਤੇ ਜਿੰਨਾ ਚਿਰ ਰੇਸ਼ਾ ਸੁੱਕਦਾ ਨਹੀਂ, ਉਹ ਸਿਲਤ ਗਲਦੀ ਨਹੀਂ, ਓਨਾ ਚਿਰ ਉਹ ਜਿਹੜਾ ਕੱਖ ਦਾ ਹੀ ਰੂਪ ਧਾਰਨ ਬਣਿਆ ਰਹਿੰਦਾ, ਜਿਹੜੀ ਕਿ ਸਾਡੇ ਦਿਮਾਗ 'ਚ ਇਹ ਆਉਂਦੀ ਨਹੀਂ ਕਿ ਡਾਕਟਰੀ ਇਲਾਜ ਕਰਵਾਈਏ। ਕਈ ਵਾਰ ਡਾਕਟਰ ਦਾ ਇਲਾਜ ਕਰਵਾਉਣ ਦੇ ਬਾਵਜੂਦ ਵੀ ਆਰਾਮ ਨਹੀਂ ਆਉਂਦਾ ਤੇ ਉਹਦੇ ਵਿੱਚ ਘਾਟ ਕਿਤੇ ਨਾ ਕਿਤੇ ਸਾਡੇ 'ਚ ਆਉਂਦੀ ਆ, ਡਾਕਟਰੀ ਇਲਾਜ ਦੇ ਵਿੱਚ ਨਹੀਂ ਆਉਂਦੀ। ਕਿਉਂਕਿ ਅਸੀਂ ਜੋ ਡਾਕਟਰੀ ਇਲਾਜ ਦੇ ਵਿੱਚ ਮੈਡੀਸਨ ਦਿੱਤੀ ਹੁੰਦੀ ਆ ਜਾਂ ਉਹਨੂੰ ਚੀਰਾ ਦਵਾਉਣ ਦੀ ਗੱਲ ਕੀਤੀ ਹੁੰਦੀ ਹੈ, ਤੇ ਉਹਦੇ ਨਾਲ ਨਾਲ ਅਸੀਂ ਸਵੇਰੇ ਫਾਂਡਾ ਕਰਾਉਣ ਜਾਣਾ ਏ ਤੇ ਦੁਪਹਿਰ ਤੱਕ ਦਵਾਈ ਲੈਣ ਜਾਣਾ ਏ। ਸਾਡਾ ਦਿਮਾਗ ਦੋ ਪਾਸੇ ਜੁੜਿਆ ਹੁੰਦਾ, ਡਾਕਟਰ ਵਾਲੇ ਪਾਸੇ ਵੀ ਤੇ ਉਹ ਫਾਂਡੇ ਵਾਲੇ ਪਾਸੇ ਵੀ। ਤੇ ਫਿਰ ਸੋਚਦੇ ਆ ਕਿ ਫਾਂਡੇ ਵਾਲਾ ਕਿਤੇ ਚਲੇ ਨਾ ਜਾਵੇ, ਮੈਂ ਛੇਤੀ ਫਾਂਡਾ ਕਰਾਵਾਂ, ਮੈਂ ਉਹਦੇ ਕੋਲੋਂ ਟਾਈਮ ਲਿਆ ਸੀ ਫੋਨ ਕਰਕੇ ਤੇ ਮੈਂ ਬਾਬਾ ਜੀ ਫਾਂਡਾ ਕਰਾਉਣਾ ਏ। ਪਰ ਡਾਕਟਰ ਦੇ ਕੋਲੋਂ ਜਿਹੜੀ ਅਪੁਆਇੰਟਮੈਂਟ ਲਈ ਆ ਜਾਂ ਡਾਕਟਰ ਦੇ ਕੋਲ ਜਾਣਾ, ਉੱਥੇ ਸਾਨੂੰ ਅੱਧਾ ਪੌਣਾ ਘੰਟਾ ਬੈਠਣਾ, ਉਹ ਜਿਹੜਾ ਬਹੁਤ ਮੁਹਾਲ ਲੱਗਦਾ ਏ। ਤੇ ਇਸ ਕਰਕੇ ਜਿਹੜੇ ਇਹ ਕੱਖਾਂ ਵਾਲੇ ਕੰਮ ਆ, ਇਹਨਾਂ ਤੋਂ ਨਿਕਲਣ ਦੀ ਲੋੜ ਆ। ਕਦੀ ਵੀ ਸੱਪ ਫੂਕ ਮਾਰ ਦੇਵੇ, ਸੱਪ ਆਪਣਾ ਕਿਤੇ ਵੀ ਥੁੱਕ ਸੁੱਟ ਦੇਵੇ, ਜ਼ਹਿਰ ਸੁੱਟ ਦੇਵੇ, ਉਹ ਸਾਡੇ ਸਰੀਰ ਨੂੰ ਲੱਗਣ ਦੇ ਨਾਲ ਅਜਿਹਾ ਅਸਰ ਕੋਈ ਨਹੀਂ ਕਰਦਾ, ਜਿੰਨਾ ਚਿਰ ਸੱਪ ਸਾਡੇ ਉੱਤੇ ਜ਼ਹਿਰ ਸਾਡੀਆਂ ਅੱਖਾਂ ਤੇ ਜਾਂ ਸਾਡੇ ਮੂੰਹ ਦੇ ਉੱਤੇ ਨਹੀਂ ਸੁੱਟਦਾ, ਉਹਦਾ ਅਸਰ ਓਨਾ ਚਿਰ ਨਹੀਂ ਹੁੰਦਾ। ਜੇ ਸਾਡੇ ਸਰੀਰ ਦੇ ਹੋਰ ਕਿਸੇ ਭਾਗ ਤੇ ਜ਼ਹਿਰ ਸੁੱਟ ਦਿੰਦਾ ਏ ਫੂਕ ਮਾਰ ਕੇ, ਪਹਿਲੀ ਗੱਲ ਤੇ ਇਹ ਜਿੰਨੇ ਵੀ ਆਪਣੇ ਸੱਪ ਪੰਜਾਬ ਦੇ ਕਈਆਂ ਖੇਤਰਾਂ ਦੇ ਵਿੱਚ ਪਾਏ ਜਾਂਦੇ ਆ, ਉਹ ਕੁਛ ਜ਼ਹਿਰੀਲੇ ਹੋ ਸਕਦੇ ਆ, ਪਰ ਸਾਰੇ ਜ਼ਹਿਰੀਲੇ ਨਹੀਂ ਗੇ। ਜਿਵੇਂ ਦੱਸਿਆ ਕਿ ਛੱਪੜਾਂ, ਦਰਿਆਵਾਂ, ਨਹਿਰਾਂ ਦੇ ਵਿੱਚ ਰਹਿਣ ਵਾਲੇ ਜ਼ਹਿਰੀਲੇ ਨਹੀਂ, ਖੂਹਾਂ ਦੇ ਵਿੱਚ ਡਿੱਗ ਜਾਂਦੇ ਉਹ ਜ਼ਹਿਰੀਲੇ ਨਹੀਂ। ਤੇ ਇਹ ਵੀ ਗੱਲ ਨਾਲ ਆ ਕਿ ਸੱਪ ਕਦੀ ਵੀ ਦੁੱਧ ਨਹੀਂ ਪੀਂਦਾ। ਸੱਪ ਦੀ ਖੁਰਾਕ ਇਹ ਦੁੱਧ ਪੀਣਾ ਨਹੀਂ, ਬਲਕਿ ਡੱਡੂ, ਮੱਛੀਆਂ ਜਾਂ ਹੋਰ ਜਾਨਵਰਾਂ ਨੂੰ ਖਾ ਲੈਣਾ, ਚੂਹੇ ਖਾ ਲੈਣੇ, ਇਹ ਉਹਨਾਂ ਦੀ ਖੁਰਾਕ ਆ। ਤੇ ਇਹ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸੱਪਾਂ ਦਾ ਦੁੱਧ ਪੀਣਾ ਕੀ ਹੁੰਦਾ ਹੈ ਤੇ ਸੱਪ ਬੀਨ ਦੇ ਉੱਤੇ ਕਿਵੇਂ ਨੱਚਦੇ ਨੇ, ਇਹਨਾਂ ਬਾਰੇ ਜਾਣਕਾਰੀ ਦੇਵਾਂਗਾ। ਤੇ ਇਹ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਮੈਂ ਜਿਵੇਂ ਜੋੜੀ ਪੱਲੇ ਦਾ ਪਹਿਲਾਂ ਕੰਮ ਕਰਦਾ ਸੀ ਤੇ ਇੱਕ ਘਰ ਦੇ ਵਿੱਚ ਕੰਮ ਕਰਨ ਵਾਸਤੇ ਗਏ ਤੇ ਉਸ ਪਰਿਵਾਰ ਦੇ ਵਿੱਚ ਇੱਕ ਮਾਤਾ ਬੜੀ ਤਕਲੀਫ ਦੇ ਵਿੱਚ ਸੀ, ਉਹਦੇ ਅੰਗੂਠੇ ਨੂੰ ਜਿਹੜਾ ਵਾ ਉਹ ਕੱਖ ਲੱਗਾ ਸੀ। ਮੈਂ ਕਿਹਾ, "ਮਾਤਾ ਜੀ, ਕੀ ਗੱਲ ਹੋਈ ਆ?" ਕਹਿੰਦੇ, "ਜੀ, ਕੱਖ ਲੱਗ ਗਿਆ।" ਮੈਂ ਕਿਹਾ, "ਮਾਤਾ ਜੀ, ਕੱਖ ਤੋਂ ਭਾਵ ਕੀ ਹੁੰਦਾ ਏ?" ਕਹਿੰਦੇ, "ਕੱਖ ਤੋਂ ਕੱਖ ਹੀ ਕਹਿੰਦੇ ਆ ਜੀ, ਪਤਾ ਨਹੀਂ ਕੀ ਹੁੰਦਾ।" ਮੈਂ ਕਿਹਾ, "ਕੱਖ ਤੋਂ ਭਾਵ ਇਹੋ ਹੀ ਆ ਵੀ ਜਦੋਂ ਤੁਸੀਂ ਰੋਟੀਆਂ ਲਾਹੁੰਦੇ ਜੇ ਤੇ ਬਾਲਣ ਡਾਹੁੰਦੇ ਤੇ ਬਸ ਉਹੀ ਕੱਖ ਆ, ਜੇ ਤੁਹਾਡੇ ਕਿਤੇ ਲੱਗ ਗਿਆ ਤੇ ਉਹਦੇ ਨਾਲ ਕੋਈ ਅਸਰ ਨਹੀਂ ਹੁੰਦਾ, ਤੁਹਾਡੇ ਮਾਤਾ ਜੀ ਕੋਈ ਛਿਲਤ ਛੁਲਤ ਵੱਜੀ ਹੋਣੀ ਆ।" ਕਹਿੰਦੇ, "ਮੈਂ ਤੇ ਫਾਂਡਾ ਕਰਾਉਣ ਵਾਸਤੇ ਜਾਂਦੀ।" ਮੈਂ ਕਿਹਾ, "ਮਾਤਾ ਜੀ, ਕਿਤੇ ਡਾਕਟਰੀ ਇਲਾਜ ਕਰਾਇਆ?" ਕਹਿੰਦੇ, "ਨਹੀਂ।" ਮੈਂ ਵੇਖੋ ਜੀ ਆਪਣੇ ਹੱਥੀਂ ਉਹਦੀ ਪੱਟੀ ਖੋਲ੍ਹੀ ਆ, ਉਹਦੇ ਉੱਪਰ ਗੋਹਾ ਬੰਨ੍ਹਿਆ ਹੋਇਆ ਸੀਗਾ, ਗਿੱਲਾ ਗੋਹਾ। ਕਹਿੰਦੇ ਗਿੱਲਾ ਗੋਹਾ ਬੰਨ੍ਹ ਦਈਏ ਤੇ ਜਿੰਨਾ ਉਹ ਠੰਡਾ ਰੱਖਦਾ ਏ, ਸਾੜ ਘੱਟ ਪੈਂਦਾ ਏ। ਪਰ ਉਹਦੇ ਵਿੱਚ ਜਿੰਨਾ ਚਿਰ ਗੋਹੇ ਦੇ ਵਿੱਚ ਪਾਣੀ ਦਾ ਅਸਰ ਹੁੰਦਾ ਏ, ਓਨਾ ਚਿਰ ਤੇ ਪਾਣੀ ਨੇ ਉਹਨੂੰ ਠੰਡਾ ਰੱਖਣਾ ਏ, ਪਰ ਜਿਹੜਾ ਪਾਣੀ ਆ ਗੋਹੇ ਦਾ, ਉਹਨੇ ਹੋਰ ਮਾੜਾ ਅਸਰ ਪਾਉਣਾ ਏ, ਕਿਉਂਕਿ ਉਹ ਇੱਕ ਜਾਨਵਰ ਦੀ ਜਿਹੜੀ ਆ ਗੋਬਰ ਆ, ਗੋਹਾ ਵਾ, ਉਹਨੇ ਤੇ ਬੜਾ ਮਾੜਾ ਅਸਰ ਕਰਨਾ ਹੀ ਆ। ਤੇ ਉਦੋਂ ਜਦੋਂ ਉਹਨਾਂ ਦੀ ਪੱਟੀ ਖੋਲ੍ਹੀ ਆ ਉਹਨਾਂ ਦੀ ਉਂਗਲ ਦੇ ਤੋਂ, ਤੇ ਵਿੱਚ ਛੋਟੇ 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 ਜਿਸ ਤਰ੍ਹਾਂ ਕਿਰਮ ਬਣੇ ਹੋਏ, ਜਿਹੜਾ ਉਹਨਾਂ ਦਾ ਜ਼ਖਮ ਅੰਗੂਠੇ ਦੇ ਉੱਤੇ ਮਾਸ ਉਧੜ ਕੇ ਵਿੱਚ ਛੋਟੇ ਛੋਟੇ ਜ਼ਖਮ ਬਣੇ ਸਨ ਤੇ ਨਿੱਕੇ ਨਿੱਕੇ ਜਿਹੜੇ ਕੀੜੇ ਤੁਰੇ ਫਿਰਦੇ ਸਨ। ਤੇ ਮੈਂ ਆਪ ਆਪਣੇ ਇੱਥੇ ਚੌਂਕ ਦੇ ਵਿੱਚੋਂ ਜਾ ਕੇ ਹਾਈਡਰੋਜਨ ਲੈ ਕੇ ਗਿਆ ਤੇ ਹਾਈਡਰੋਜਨ ਖੜ੍ਹੀ, ਨਾਲ ਦਵਾਈਆਂ ਲੈ ਕੇ ਗਿਆ ਤੇ ਡਾਕਟਰ ਨੂੰ ਦੱਸਿਆ ਵੀ ਆਹ ਕਿਸੇ ਦੇ ਪ੍ਰੋਬਲਮ ਆ। ਚਲੋ ਮੈਂ ਆਪਣੇ ਹੱਥੀਂ ਜਾ ਕੇ ਉਹਦਾ ਅੰਗੂਠੇ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ, ਜਿੰਨੇ ਵੀ ਉਹਦਾ ਗੰਦ ਮੰਦ ਸੀ ਉਹਦੇ ਉੱਪਰੋਂ ਲਾਹ ਦਿੱਤਾ ਤੇ ਜਿਹੜਾ ਮਾਸ ਉਧੜਿਆ ਹੋਇਆ ਸੀਗਾ, ਛੋਟੀ ਜਿਹੀ ਇੱਕ ਕੈਂਚੀ ਦੇ ਨਾਲ ਉਹ ਵੀ ਉਹਨੂੰ ਲਾਗੋਂ ਕੱਟ ਦਿੱਤਾ। ਤੇ ਜਿਹੜੇ ਡਾਕਟਰ ਦੇ ਕੋਲੋਂ ਦਵਾਈ ਲੈ ਕੇ ਗਿਆ ਸੀ, ਉਹ ਮੈਂ ਆਪਣੇ ਹੱਥੀਂ ਮਾਤਾ ਜੀ ਨੂੰ ਦਵਾਈ ਖਵਾਈ ਜਦੋਂ, ਤੇ ਉਹ ਜਦੋਂ ਹਾਈਡਰੋਜਨ ਪਾਈ ਆ, ਗੰਦ ਨਿਕਲ ਗਿਆ ਤੇ ਥੋੜ੍ਹੀ ਜਿਹੀ ਉਹਨਾਂ ਨੂੰ ਠੰਡਕ ਮਹਿਸੂਸ ਹੋਈ। ਨਾਲ ਬੀਟਾਡੀਨ ਦਵਾਈ ਸੀ ਜਿਹੜੀ ਉਹ ਟਿਊਬ ਵਾਲੀ, ਉਹ ਉਹਨਾਂ ਦੇ ਲਾ ਕੇ ਤੇ ਉੱਪਰ ਦੁਬਾਰਾ ਪੱਟੀ ਕਰ ਦਿੱਤੀ। ਸ਼ਾਮ ਤੱਕ ਉਹਨਾਂ ਦੇ ਘਰ ਰਹੇ। ਜਦੋਂ ਮਾਤਾ ਜੀ ਨੂੰ ਅੱਧੇ ਪੌਣੇ ਘੰਟੇ ਬਾਅਦ ਅਸਰ ਹੋਇਆ ਦਵਾਈ ਦਾ, ਤੇ ਉਹ ਲਗਾਤਾਰ ਘੰਟਾ 2 ਘੰਟੇ ਸੁੱਤੇ ਨੇ ਤੇ ਬੜੀ ਵਧੀਆ ਉਹਨਾਂ ਨੂੰ ਨੀਂਦ ਆਈ ਆ। ਤੇ ਫਿਰ ਜਦੋਂ ਉੱਠੇ ਨੇ ਤੇ ਕਹਿੰਦੇ ਕਿ ਮੈਨੂੰ ਐਉਂ ਲੱਗਦਾ ਕਿ ਮੇਰੇ ਕੋਈ ਤਕਲੀਫ ਨਹੀਂ ਹੈਗੀ।
ਉਹਨਾਂ ਦੀਆਂ ਦੋ ਤਿੰਨ ਖੁਰਾਕਾਂ ਜਿਹੜੀਆਂ ਦਵਾਈ ਦੀਆਂ ਅਗਲੇ ਦਿਨ ਵੀ ਦਿੱਤੀਆਂ ਉਹਨਾਂ ਨੂੰ, ਤੇ ਲਗਭਗ 3 ਤੋਂ 4 ਦਿਨ ਦੇ ਵਿੱਚ ਉਹਨਾਂ ਦਾ ਜ਼ਖਮ ਬਿਲਕੁਲ ਠੀਕ ਹੋ ਗਿਆ। ਫਾਂਡਾ ਕਰਾਉਣ ਦੇ ਨਾਲ ਠੀਕ ਨਹੀਂ ਜੇ ਹੋਣਾ, ਇਹ ਡਾਕਟਰੀ ਇਲਾਜ ਦੇ ਨਾਲ ਠੀਕ ਹੋਣਾ। ਕਈ ਲੋਕ ਗੁਰਦੁਆਰਿਆਂ ਦੇ ਵਿੱਚ ਝਾੜੂ ਚੜ੍ਹਾਉਂਦੇ ਨੇ, ਭੜੋਲੀਆਂ ਬਣਾ ਕੇ ਚੜ੍ਹਾਉਂਦੇ ਨੇ ਮਿੱਟੀ ਦੀਆਂ, ਲੂਣ ਪਾ ਕੇ ਚੜ੍ਹਾਉਂਦੇ ਨੇ ਤੇ ਜਾਂ ਹੋਰ ਇਹੋ ਜਿਹੇ ਕੋਈ ਕਰਮਕਾਂਡ ਪਖੰਡ ਕਰਦੇ ਨੇ। ਤੇ ਕਈ ਲੋਕ ਗੁਰਦੁਆਰਿਆਂ ਦੇ ਵਿੱਚ ਜਾ ਕੇ ਕਹਿੰਦੇ ਜੀ ਇਹ ਵਰਮੀ ਦੀ ਮਿੱਟੀ ਆ, ਵਰਮੀ ਦੀ ਮਿੱਟੀ ਜਿਹੜੀ ਲਾ ਲਾ ਕੇ ਆਪਣੀ ਉਂਗਲਾਂ ਨੂੰ ਹੋਰ ਖਰਾਬ ਕਰ ਲੈਂਦੇ ਨੇ। ਛੋਟੇ ਛੋਟੇ ਚਾਂਦੀ ਦੇ, ਸੋਨੇ ਦੇ, ਪਿੱਤਲ ਦੇ ਨਾਗ ਬਣਾ ਬਣਾ ਕੇ ਚੜ੍ਹਾਉਂਦੇ ਨੇ ਤੇ ਉਹ ਉਹਨਾਂ ਨਾ ਤੇ ਨਾਗਾਂ ਨੇ ਤੁਹਾਡਾ ਫਾਇਦਾ ਕਰਨਾ ਤੇ ਨਾ ਉਹ ਮਿੱਟੀ ਨੇ ਕਰਨਾ ਤੇ ਨਾ ਗੋਹਾ ਬੰਨ੍ਹਣ ਨੇ ਠੀਕ ਕਰਨਾ ਜੇ। ਸੋ ਲੋੜ ਆ ਡਾਕਟਰੀ ਇਲਾਜ ਦੀ, ਇਹਨਾਂ ਪਖੰਡਾਂ ਦੇ ਤੋਂ ਬਚਣ ਦੀ ਲੋੜ ਆ, ਵਹਿਮਾਂ ਭਰਮਾਂ ਤੋਂ ਬਚਣ ਦੀ ਲੋੜ ਆ। ਤੇ ਦੋਸਤੋ, ਅਜਿਹੀਆਂ ਅਲਾਮਤਾਂ ਨੂੰ ਡਾਕਟਰੀ ਇਲਾਜ ਦੀ ਲੋੜ ਹੁੰਦੀ ਆ, ਨਾ ਕਿ ਫਾਂਡੇ ਵਾਲਿਆਂ ਦੀ, ਵਹਿਮਾਂ ਭਰਮਾਂ ਦੀ, ਪਖੰਡਾਂ ਦੀ। ਸੋ ਜੇ ਇਸ ਪ੍ਰਤੀ ਕੋਈ ਤੁਹਾਡਾ ਸਵਾਲ ਆਉਂਦਾ ਹੈ, ਅਸੀਂ ਉਹਦਾ ਜਵਾਬ ਵੀ ਦੇਵਾਂਗੇ ਜ਼ਰੂਰ। ਤੇ ਕਮੈਂਟ ਬਾਕਸ ਦੇ ਵਿੱਚ ਸਵਾਲ ਜ਼ਰੂਰ ਕਰਿਆ ਕਰੋ। YouTube channel Lok Chetna News, Facebook Satnam ਜੱਜ ID ਤੇ, ਤੇ ਫੇਸਬੁੱਕ ਲੋਕ ਚੇਤਨਾ ਮੰਚ ਦੇ ਉੱਤੇ ਜਿਹੜਾ ਵਾ ਫੋਲੋ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਵਾਲ ਜ਼ਰੂਰ ਕਰਿਆ ਕਰੋ। ਹੋ ਸਕਦਾ ਏ ਤੁਹਾਡੇ ਸਵਾਲ ਕਰਨ ਦੇ ਨਾਲ ਸਾਡੀ ਜਾਣਕਾਰੀ ਦੇ ਵਿੱਚ ਹੋਰ ਵਾਧਾ ਹੋਵੇ ਤੇ ਅਸੀਂ ਦੂਜਿਆਂ ਤੱਕ ਹੋਰ ਵਧੀਆ ਜਾਣਕਾਰੀ ਜਿਹੜੀ ਆ ਪੁੱਜਦਾ ਕਰੀਏ। ਤਦ ਤੱਕ ਧੰਨਵਾਦ, ਸਤਿ ਸ੍ਰੀ ਅਕਾਲ।